ਅੱਜ ਅਸੀਂ ਖੁਦਾ ਦੇ ਕਲਾਮ ਚੋਂ ਪੜ੍ਹ ਰਹੇ ਹਾਂ। ਸ਼ੁਰੂਆਤ ਦੇ ਵਿੱਚ ਪਰਮੇਸ਼ਰ ਨੇ ਇਨਸਾਨ ਨੂੰ ਆਪਣੇ ਹੱਥਾਂ ਦੇ ਨਾਲ ਮਿੱਟੀ ਦੇ ਨਾਲ ਸਾਜਿਆ। ਇੱਕ ਦੂਜੇ ਨੂੰ ਕਹੀਏ, ਸਾਨੂੰ ਪਰਮੇਸ਼ਰ ਨੇ ਮਿੱਟੀ ਨਾਲ ਬਣਾਇਆ। ਕਹੋ ਮਿਹਰਬਾਨੀ ਕਰਕੇ ਇੱਕ ਜਣਾ ਦੂਸਰੇ ਨੂੰ ਹੱਥ ਲਾ ਕੇ ਕਹੀਏ, ਸਾਨੂੰ ਪਰਮੇਸ਼ਰ ਨੇ ਮਿੱਟੀ ਨਾਲ ਬਣਾਇਆ। ਕਹਿ ਰਹੇ ਹੋ? ਵਲੰਟੀਅਰ ਕਹਿ ਰਹੇ, ਤੁਸੀਂ ਕਹਿ ਰਹੇ ਹੋ? ਆਪਾਂ ਕਾਹਦੇ ਨਾਲ ਬਣੇ ਆ? ਕਲਿਆਣ ਸਾਹਿਬ ਕਾਹਦੇ ਨਾਲ ਬਣੇ ਦੱਸਿਓ? ਮਿੱਟੀ ਨਾਲ ਬਣੇ ਨਾ। ਜੇ ਅਸੀਂ ਚੁੰਬਕ ਦੇ ਬਣੇ ਹੋਈਏ ਲੋਹੇ ਨਾਲ ਜੁੜ ਜਾਇਆ ਕਰਨਾ ਸੀ, ਜੇ ਲੋਹੇ ਦੇ ਬਣੇ ਹੁੰਦੇ ਚੁੰਬਕ ਨਾਲ ਜੁੜ ਜਾਇਆ ਕਰਨਾ ਸੀ, ਪਰ ਅਸੀਂ ਮਿੱਟੀ ਨਾਲ ਬਣੇ। ਮਿੱਟੀ ਕਿਸੇ ਚੀਜ਼ ਨਾਲ ਜੁੜਦੀ ਨਹੀਂ, ਜੇ ਜੁੜ ਵੀ ਜਾਵੇ ਤੇ ਝੜ ਜਾਂਦੀ ਆ, ਧੁੱਪ ਵੀ ਜਾਂਦੀ ਆ, ਸਾਫ਼ ਵੀ ਹੋ ਜਾਂਦੀ ਆ। ਅੱਜ ਦੋ ਸ਼ਬਦ ਖੁਦਾ ਦੇ ਕਲਾਮ ਚੋਂ ਸਿੱਖਣੇ ਆ। ਸਭ ਤੋਂ ਪਹਿਲਾਂ ਪਰਮੇਸ਼ਰ ਨੇ ਕਿੰਨੇ ਬੰਦੇ ਬਣਾਏ ਸੀ? ਜਲਦੀ ਜਲਦੀ ਦੱਸੀ ਜਾਇਓ, ਕਿੰਨੇ ਬਣਾਏ ਸੀ ਪਰਮੇਸ਼ਰ? ਕਿੰਨੇ ਆ ਬੰਦੇ, ਕਿੰਨੇ ਬਣਾਏ? ਇੱਕੋ ਹੀ ਪਰਮੇਸ਼ਰ ਸੀ, ਇੱਕੋ ਹੀ ਬੰਦਾ ਬਣਾਇਆ। ਹੁਣ ਮੈਨੂੰ ਇਹ ਦੱਸਿਓ, ਉਸ ਬੰਦੇ ਦੀ ਜਾਤ ਕਿਹੜੀ ਸੀ? ਜਿਹੜਾ ਸਭ ਤੋਂ ਪਹਿਲਾ ਬੰਦਾ ਬਣਿਆ, ਉਹਦੀ ਜਾਤ, ਉਹਦੀ ਕੌਮ, ਉਹਦਾ ਮਜ਼ਹਬ, ਕੋਈ ਉਹਦਾ ਧਰਮ ਯਾਦ ਕਰਕੇ ਮੈਨੂੰ ਦੱਸ ਦਿਓ ਉਸ ਬੰਦੇ ਦਾ ਮਜ਼ਹਬ ਕਿਹੜਾ ਸੀ। ਜਾਂ ਤੇ ਇਦਾਂ ਕਰ ਦਿਓ ਤੇ ਜਾਂ ਫਿਰ ਇਦਾਂ। ਲੁਧਿਆਣੇ ਤੋਂ ਆਏ, ਲੁਧਿਆਣੇ ਵਾਲਿਆਂ ਲਈ ਜ਼ੋਰਦਾਰ ਤਾਲੀ ਵਜਾ ਦਿਓ। ਬਹੁਤ ਹੀ ਆਦਰਨੀय ਪ੍ਰਭੂ ਦੇ ਦਾਸ ਪਾਸਟਰ ਜਸਵੰਤ ਜੌਨ ਜੀ ਪ੍ਰਭੂ ਦੇ ਕੋਲ ਗਏ ਨੇ। ਉਹਨਾਂ ਦੇ ਪਰਿਵਾਰ ਦੇ ਮੈਂਬਰ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਚਾਚੀ ਜੀ, ਛੋਟਾ ਜਿਹਾ ਬੇਟਾ ਬਰਕਤ ਦੇ ਰੂਪ ਚ ਖੁਦਾ ਨੇ ਦਿੱਤਾ ਉਹਨਾਂ ਨੂੰ। ਜਦੋਂ ਕੁੱਖ ਚ ਸੀ ਨਾ, ਤੇ ਡਾਕਟਰ ਨੇ ਅਲਟਰਾਸਾਊਂਡ ਕਰਨ ਤੋਂ ਪਹਿਲਾਂ ਕਿਹਾ ਸੀ, ਇੱਕ ਅਲਟਰਾਸਾਊਂਡ ਦੇ ਵਿੱਚ ਬੋਲਿਆ ਕਿ ਇਸ ਬੱਚੇ ਦੀ ਧੜਕਣ ਬਿਲਕੁਲ ਨਹੀਂ ਹੈਗੀ ਤੇ ਅੱਜ ਇਹਦੀ ਅਲਟਰਾਸਾਊਂਡ ਕਰਵਾਓ। ਜਦੋਂ ਤੁਸੀਂ ਅਲਟਰਾਸਾਊਂਡ ਕਰਵਾਉਂਦੇ ਹੋ, ਜੇ ਇਹਦੀ ਧੜਕਣ ਆ ਜਾਂਦੀ ਇੰਨੇ ਦਿਨਾਂ ਬਾਅਦ ਟ੍ਰੀਟਮੈਂਟ ਦਿੱਤਾ ਗਿਆ, ਜੇ ਆ ਜਾਂਦੀ ਠੀਕ ਹੈ, ਨਹੀਂ ਤਾਂ ਅਬੋਰਸ਼ਨ ਕਰਵਾਉਣਾ ਪਏਗਾ। ਤਾਂ ਪਰਮੇਸ਼ਰ ਦਾ ਬੰਦਾ ਬ੍ਰਦਰ ਆਸ਼ੀਸ਼ ਜੀ ਮਿਹਰਬਾਨੀ ਕਰਕੇ ਆਪਣੀ ਜਗ੍ਹਾ ਤੇ ਇੱਥੇ ਹੀ ਖੜੇ ਹੋ ਜਿਓ। ਜੇ ਤੁਸੀਂ ਜ਼ੂਮ ਕਰ ਸਕਦੇ ਹੋ ਕੈਮਰੇ ਵਾਲਿਓ ਤਾਂ ਮਿਹਰਬਾਨੀ ਕਰਕੇ ਕਰ ਦਿਓ ਮੇਰੇ ਭਰਾ ਨੂੰ ਜ਼ੂਮ। ਉਹਨਾਂ ਦੀ ਫੋਟੋ ਆ ਜੂਗੀ, ਬਾਅਦ ਚ ਦੇਖ ਲਾਂਗੇ, ਕਿਉਂਕਿ ਪ੍ਰਭੂ ਨੇ ਇਹਨਾਂ ਨੂੰ ਬਰਕਤ ਦਿੱਤੀ, ਜਿਨ੍ਹਾਂ ਨੂੰ ਬਰਕਤ ਦਿੱਤੀ ਸਭ ਫੜੇ ਜਾਣਗੇ। ਜ਼ੂਮ ਕਰਿਓ, ਮੈਂ ਇੱਥੋਂ ਹੀ ਵੇਖ ਲੈਣਾ ਵੀ ਆ ਗਿਆ। ਵੈਰੀ ਗੁੱਡ, ਤਾਲੀ ਵਜਾ ਦਿਓ ਬ੍ਰਦਰ ਆਸ਼ੀਸ਼ ਦੇ ਵਾਸਤੇ। ਸੋ ਜਦੋਂ ਇਹਨਾਂ ਨੂੰ ਡਾਕਟਰ ਨੇ ਦੱਸਿਆ ਕਿ ਤੁਹਾਡੇ ਬੱਚੇ ਦੀ ਨਬਜ਼ ਨਹੀਂ ਚੱਲ ਰਹੀ, ਇਹਦੀ ਧੜਕਣ ਹਾਰਟ ਬੀਟ ਨਹੀਂ ਚੱਲ ਰਹੀ, ਤਾਂ ਇਸ ਭਰਾ ਨੇ ਮੈਨੂੰ ਆਪਣਾ ਭਰਾ ਸਮਝ ਕੇ ਤਾਏ ਦਾ ਪੁੱਤ, ਤਾਇਆ ਸ਼ਬਦ ਦਾ ਅਰਥ ਕਿਸੇ ਨੂੰ ਪਤਾ ਕੀ ਹੁੰਦਾ? ਪਿਓ ਦੇ ਨਾਲੋਂ ਵੀ ਵੱਡਾ। ਬੋਲੋ ਹਾਲੇਲੂਇਆ। ਬਾਪ ਦੇ ਨਾਲੋਂ ਵੀ ਵੱਡਾ। ਇਹਨਾਂ ਨੇ ਆਪਣੇ ਬਾਪ ਦੇ ਨਾਲੋਂ ਵੱਡੇ ਦਾ ਪੁੱਤ ਹੋਣ ਦੇ ਨਾਤੇ ਮੇਰੇ ਨਾਲ ਮੇਰੇ ਨਾਲ ਭਰਾ ਬਣ ਕੇ ਮੇਰੇ ਨਾਲ ਗੱਲ ਕੀਤੀ। ਕਹਿੰਦੇ ਯਾਰ ਤੂੰ ਬੰਦਗੀ ਬੜੀ ਕਰੀ ਜਾਂਦਾ, ਇੱਥੇ ਭਗਤੀ ਬੜੀ ਕਰੀ ਜਾਂਦਾ, ਬੜੀਆਂ ਗਵਾਹੀਆਂ ਕਰਾਈ ਜਾਂਦਾ, ਇੱਥੇ ਕੁੱਖ ਦੇ ਵਿੱਚ ਬੱਚਾ, ਉਹਦੀ ਧੜਕਣ ਨਹੀਂ ਹੈਗੀ। ਮੈਂ ਕਿਹਾ ਮੈਂ ਚੈਲੰਜ ਕਰਦਾ ਵਾਂ, ਜਾਂ ਤੇ ਅੱਜ ਉਸ ਬੱਚੇ ਦੀ ਧੜਕਣ ਆਜੂਗੀ, ਜੋ ਮੈਂ ਕਿਹਾ ਮੈਂ ਉਹ ਬੋਲਦਾ, ਚਾਹੇ ਮੈਂ ਹਾਸੇ 'ਚ ਕਿਹਾ ਸੀ, ਚਾਹੇ ਮੈਂ ਅਣਖ 'ਚ ਕਿਹਾ ਸੀ, ਉਹ ਸ਼ਬਦ ਦੇ ਵਿੱਚ ਇਹ ਵੀ ਇਸ ਗੱਲ ਦੇ ਗਵਾਹ ਨੇ। ਮੈਂ ਕਿਹਾ ਜਾਂ ਤਾਂ ਇਹਦੀ ਧੜਕਣ ਵੀ ਅੱਜ ਚੱਲ ਪੂਗੀ ਜਾਂ ਫਿਰ ਮੇਰੀ ਵੀ ਉਹ ਗਈ ਤੇ ਉਹ ਗਈ। ਮੈਨੂੰ ਮਾਣ ਆ ਮੇਰੇ ਖੁਦਾ ਤੇ, ਖੁਦਾ ਆਪਣੇ ਪ੍ਰੇਮੀਆਂ ਨੂੰ ਕੁਝ ਵੀ ਹੋਣ ਦਿੰਦਾ ਨਹੀਂ ਆ। ਔਰ ਜਦੋਂ ਇਹਨਾਂ ਨੇ ਧੜਕਣ ਜਿਹੜੀ ਉਹ ਟੈਸਟ ਕਰਵਾਇਆ, ਜਦੋਂ ਇਹਨਾਂ ਨੇ ਅਲਟਰਾਸਾਊਂਡ ਕਰਵਾਈ, ਉਸ ਵੇਲੇ ਮੈਂ ਖੋਜੇ ਵਾਲਾ ਨਗਰ ਦੇ ਵਿੱਚ ਖੁਦਾ ਦੀ ਖਿਦਮਤ ਕਰ ਰਿਹਾ ਸਾਂ। ਚਲਦੀ ਬੰਦਗੀ ਦੇ ਵਿੱਚ ਇਹਨਾਂ ਨੇ ਮੈਨੂੰ ਫੋਨ ਕਰ ਦਿੱਤਾ ਸੀ, ਬੱਚਾ ਬਿਲਕੁਲ ਨਾਰਮਲ ਆ।
ਆਮੇਨ, ਹਾਲੇਲੂਇਆ।
ਔਰ ਉਹ ਖੂਬਸੂਰਤ ਬੱਚਾ ਅੱਜ ਇੱਥੇ ਆਇਆ, ਅਸੀਂ ਉਸ ਬੱਚੇ ਲਈ ਵੀ ਤਾਲੀ ਵਜਾ ਸਕਦੇ ਹਾਂ। ਮੈਂ ਦੋ ਸ਼ਬਦ ਬੋਲਣੇ ਆ ਤੁਹਾਡੇ ਨਾਲ। ਪਰਮੇਸ਼ਰ ਨੇ ਕੀ ਕੀਤਾ, ਕਿੰਨੇ ਬੰਦੇ ਬਣਾਏ ਸਭ ਤੋਂ ਪਹਿਲਾਂ? ਇੱਕ ਬੰਦਾ, ਤੇ ਮੈਨੂੰ ਯਾਦ ਕਰਕੇ ਦੱਸਿਓ ਉਹਦੀ ਜਾਤ ਕੀ ਸੀ, ਯਾਦ ਜਾਤ ਕੀ ਸੀ ਉਹਦੀ, ਚੇਤਾ ਕਰਕੇ ਦੱਸਿਓ ਮੈਨੂੰ। ਟ੍ਰੇਨ 'ਚ ਮੈਂ ਜਾ ਰਿਹਾ ਸੀ, ਹੁੰਦਾ ਮੇਰੇ ਨਾਲ ਬੜਾ ਕੁਛ, ਜੇ ਮੈਂ ਬੜਾ ਕੁਛ ਲੁਕਾ ਲੁਕਾ ਕੇ ਰੱਖਦਾ, ਇੱਥੇ ਨਿਕਲਦਾ ਬਾਅਦ 'ਚ ਸਾਰਾ ਕੁਛ। ਕਹਿੰਦੇ ਤੁਹਾਡੀ ਜਾਤ ਕੀ ਆ? ਮੈਂ ਕਿਹਾ ਬੰਦਾ। ਮੈਂ ਕਿਹਾ ਮੇਰੀ ਜਾਤ ਹੈ ਬੰਦਾ। ਕਹਿੰਦੇ ਨਹੀਂ ਆਹ ਕਿੱਦਾਂ ਵੈਸੇ, ਕਹਿੰਦੇ ਤੁਸੀਂ ਗੱਲ ਬਹੁਤ ਵਧੀਆ ਕਰ ਰਹੇ, ਸਾਨੂੰ ਬਹੁਤ ਵਧੀਆ ਲੱਗਦਾ, ਕਿਹੜੀ ਜਾਤ ਦੇ ਹੋ? ਮੈਂ ਕਿਹਾ ਭਰਾ, ਜਾਤਾਂ ਪਾਤਾਂ ਜਿਹੜੀਆਂ ਉਹ ਡੰਗਰਾਂ ਦੀਆਂ ਹੁੰਦੀਆਂ ਵਾ, ਇਹ ਕਿਹੜੀ ਨਸਲ ਦਾ ਕਿਹੜੀ ਜਾਤ ਦਾ ਵਾ, ਪਰ ਜਿਹੜਾ ਇਨਸਾਨ ਆ ਉਹਦੀ ਇੱਕੋ ਹੀ ਜਾਤ ਆ, ਬੰਦੇ ਦੀ ਜਾਤ ਬੰਦਾ ਹੀ ਆ, ਇਹਦੇ ਤੋਂ ਵੱਧ ਕੁਝ ਨਹੀਂ। ਹਰ ਇੱਕ ਧਾਰਮਿਕ ਗ੍ਰੰਥ 'ਚ ਲਿਖਿਆ ਹਰ ਇੱਕ ਬੰਦੇ ਨੂੰ ਇੱਕੋ ਜਿਹਾ ਸਮਝੋ। ਬੋਲੋ ਹਾਲੇਲੂਇਆ। ਜੇ ਪਰਮਾਤਮਾ ਇੱਕ ਵਾ ਤੇ ਅਸੀਂ ਸਾਰੇ ਵੀ ਕੀ ਆ ਭਲਾ ਦੱਸਿਓ? ਅਸੀਂ ਸਾਰੇ ਕੀ ਆ? ਅੱਜ ਤੱਕ ਸਾਨੂੰ ਇੱਕ ਹੀ ਨਹੀਂ ਹੋਣਾ ਆਇਆ, ਅੱਜ ਤੱਕ ਸਾਡੀ ਏਕਤਾ ਹੀ ਨਹੀਂ ਕਾਇਮ ਹੋਈ, ਅੱਜ ਤੱਕ ਇੱਕ ਭਰਾ ਦੂਜੇ ਭਰਾ ਨਾਲ ਮਿਲ ਕੇ ਨਹੀਂ ਰੋਟੀ ਖਾਂਦਾ, ਅੱਜ ਇੱਕ ਸਰਪੰਚ ਦੂਜੇ ਸਰਪੰਚ ਤੇ ਨਫ਼ਰਤ ਕਰੀ ਜਾਂਦਾ ਵਾ, ਔਰ ਇੱਕ ਦੇਸ਼ ਵਾਲਾ ਦੂਜੇ ਦੇਸ਼ ਦੇ ਉੱਤੇ ਚੜ੍ਹਾਈ ਕਰੀ ਜਾਂਦਾ ਵਾ, ਇੱਕ ਸੂਬੇ ਵਾਲਾ ਦੂਸਰੇ ਸੂਬੇ ਦਾ ਵਿਰੋਧ ਕਰੀ ਜਾਂਦਾ, ਇੱਥੋਂ ਤੱਕ ਇੱਕ ਪਾਸਟਰ ਵੀ ਦੂਜੇ ਪਾਸਟਰ ਦੇ ਨਾਲ ਜੈਲਸੀ ਕਰੀ ਜਾਂਦਾ ਵਾ। ਪਰ ਪਰਮੇਸ਼ਰ ਦਾ ਸਿਧਾਂਤ, ਪਰਮੇਸ਼ਰ ਦਾ ਕਾਨੂੰਨ ਕੁਛ ਐਦਾਂ ਦਾ ਦੱਸਦਾ ਵਾ, ਪਰਮੇਸ਼ਰ ਨੂੰ ਹਿੰਦੂ ਵੀ ਨਹੀਂ ਚਾਹੀਦੇ, ਪਰਮੇਸ਼ਰ ਨੂੰ ਮੁਸਲਮਾਨ ਵੀ ਨਹੀਂ ਚਾਹੀਦੇ, ਪਰਮੇਸ਼ਰ ਨੂੰ ਸਿੱਖ ਵੀ ਨਹੀਂ ਚਾਹੀਦੇ, ਪਰਮੇਸ਼ਰ ਨੂੰ ਈਸਾਈ ਵੀ ਨਹੀਂ ਚਾਹੀਦੇ ਵਿਗੜੇ। ਪਰਮੇਸ਼ਰ ਨੂੰ ਉਹ ਬੰਦਾ ਚਾਹੀਦਾ ਜਿਹੜਾ ਉਹਨੇ ਸਾਰਿਆਂ ਤੋਂ ਪਹਿਲੇ ਨੰਬਰ ਤੇ ਬਣਾਇਆ ਸੀ। ਉਹ ਬੰਦਾ ਚਾਹੀਦਾ ਪਰਮੇਸ਼ਰ ਨੂੰ ਜਿਹੜਾ ਉਹਨੇ ਸਭ ਤੋਂ ਪਹਿਲਾਂ ਬਣਾਇਆ ਸੀ, ਜਿਹਦੀ ਕੋਈ ਜਾਤ ਨਹੀਂ ਸੀ, ਜਿਹਦਾ ਕੋਈ ਧਰਮ ਨਹੀਂ ਸੀ, ਜਿਹਦਾ ਕੋਈ ਅਕੀਦਾ ਨਹੀਂ ਸੀ, ਜਿਹਦਾ ਕੋਈ ਮਜ਼ਹਬ ਨਹੀਂ ਸੀ, ਤੇ ਜਿਹਦਾ ਜਿਹੜਾ ਦੇਖਦਾ ਵੀ ਪਰਮੇਸ਼ਰ ਵਰਗਾ ਸੀ, ਜਿਹੜਾ ਸੁਣਦਾ ਵੀ ਪਰਮੇਸ਼ਰ ਵਾਂਗੂ ਸੀ, ਤੇ ਜਿਹੜਾ ਹੈਗਾ ਵੀ ਪਰਮੇਸ਼ਰ ਵਰਗਾ ਸੀ। ਮੈਂ ਦੱਸਣਾ ਚਾਹੁੰਦਾ ਹਾਂ, ਪਰਮੇਸ਼ਰ ਨੂੰ ਜਾਤਾਂ ਤੇ ਪਾਤਾਂ ਦੇ ਨਾਲ ਕੋਈ ਮਤਲਬ ਨਹੀਂ ਆ। ਡਾਕਟਰ ਕੋਲ ਜਦੋਂ ਜਾਂਦੇ ਹੋ ਤੜਪਦੇ, ਕਦੀ ਪੁੱਛਿਆ ਡਾਕਟਰ ਸਾਹਿਬ ਤੁਹਾਡੀ ਜਾਤ ਕਿਹੜੀ ਆ? ਅਸੀਂ ਦਵਾਈ ਲੈਣੀ, ਸਾਨੂੰ ਦੱਸਿਓ ਜਾਤ ਕਿਹੜੀ ਆ। ਰਿਸ਼ਤੇਦਾਰਾਂ ਕੋਲ ਜਾਂਦੇ, ਫਰੂਟ ਖਰੀਦਦੇ ਆ, ਰਸਤੇ 'ਚ ਪੁੱਛਦੇ ਆ ਕਿ ਭਾਜੀ ਆ ਦਰਜਨ ਕੇਲਿਆਂ ਦੀ ਦਿਓ, ਪਰ ਉਸ ਤੋਂ ਪਹਿਲਾਂ ਦੱਸਿਓ ਜਾਤ ਕਿਹੜੀ ਆ।
ਜਦੋਂ ਸਭ ਹੁਣ ਅੰਕਲ ਜੀ ਕਹਿ ਰਹੇ ਵੀ ਖਿੱਚੀ ਚੱਲ, ਕੰਮ ਹੁਣ ਨਾ ਰੁਕੀ, ਬਹੁਤ ਟਿਕਾਣੇ ਦੀ ਗੱਲ ਵਾ। ਹੱਥ ਉਠਾ ਕੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਕਦੀ ਪੁੱਛਿਆ ਕਿਸੇ ਨੂੰ ਜਦੋਂ ਹਸਪਤਾਲ ਜਾਂਦੇ ਹੋ ਵੀ ਇਹ ਹਿੰਦੂਆਂ ਦਾ ਕਿ ਮੁਸਲਮਾਨਾਂ ਦਾ ਕਿ ਸਿੱਖਾਂ ਦਾ ਕਿ ਈਸਾਈਆਂ ਦਾ ਵਾ? ਇੱਕ ਲਿਖਣ ਵਾਲੇ ਨੇ ਲਿਖਿਆ, ਨਾ ਸਾਡਾ ਤੇ ਨਾ ਉਹਨਾਂ ਦਾ, ਰੱਬ ਸਾਂਝਾ ਸਾਰੀਆਂ ਕੌਮਾਂ ਦਾ, ਪ੍ਰੀਤ ਪ੍ਰੇਮ ਨਾਲ ਭਰਿਆ ਈ, ਨਾ ਵੱਟ ਵਿਚਾਲੇ ਪਾਉਂਦਾ ਈ, ਰੱਬ ਉਸੇ ਦਾ ਹੋ ਜਾਂਦਾ ਜਿਹੜਾ ਰੱਬ ਦਾ ਨਾਮ ਧਿਆਉਂਦਾ ਈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਭਿਖਾਰੀਆਂ ਨੂੰ ਤਖਤ ਤੇ ਬਿਠਾਉਣ ਦੀ ਸ਼ਕਤੀ ਰੱਖਦਾ ਵਾ। ਉਹਦੀ ਮਰਜ਼ੀ ਦੇ ਮੁਤਾਬਕ ਚੱਲ ਕੇ ਤੇ ਵੇਖੋ, ਆਨੰਦ ਆ ਜਾਊਗਾ। ਜਦੋਂ ਦਾ ਯਿਸੂ ਮਸੀਹ ਪਾ ਲਿਆ, ਜੀਵਨ ਦਾ ਮੈਨੂੰ ਆਨੰਦ ਆ ਗਿਆ। ਮੈਂ ਦੱਸਣਾ ਚਾਹੁੰਦਾ ਹਾਂ, ਸਾਡੀ ਕੌਮ ਪਰਮੇਸ਼ਰ ਨੂੰ ਪਸੰਦ ਨਹੀਂ ਆ, ਸਾਡਾ ਮਜ਼ਹਬ ਪਰਮੇਸ਼ਰ ਨੂੰ ਪਸੰਦ ਨਹੀਂ ਆ, ਸਾਡੀ ਊਚ ਨੀਚ ਪਰਮੇਸ਼ਰ ਨੂੰ ਪਸੰਦ ਨਹੀਂ ਆ, ਸਾਡੀਆਂ ਜਾਤਾਂ ਪਾਤਾਂ ਪਰਮੇਸ਼ਰ ਨੂੰ ਪਸੰਦ ਨਹੀਂ ਆ।